ਅੱਜ ਦੀ ਵੀਡੀਓ ਦੋਸਤੋ ਅਰਜਨ ਬਾਰੇ ਜਾਣਕਾਰੀ ਦੇ ਰਹੇ ਹਾਂ। Arjun double clutch, centre gear, double ਆ ਨਾ ਬਾਈ? ਹਾਂਜੀ, ਹਾਂਜੀ। ਡਬਲ ਕਲੱਚ ਆ। ਕਈ ਵਾਰ ਜੁਗਾੜ ਬਹੁਤ ਵੱਡਾ ਡਰੰਮ ਸੀਗਾ। ਹੌਲੀ ਹੌਲੀ ਕਹਿੰਦੇ ਹੁੰਦੇ ਵੀ ਸੁਧਾਰ। ਦੱਸਦਾ ਵੀ ਇੰਡੋ ਫਾਰਮ ਦੇ ਵਿੱਚ ਜਿਹੜਾ ਸਾਈਡ ਗੇਅਰ ਹੈ ਨਾ, ਸਮੱਸਿਆ ਬਹੁਤ ਜ਼ਿਆਦਾ ਆਉਂਦੀ ਆ, ਸਮਾਨ ਮਿਲਦਾ ਨਹੀਂ। ਤੇ ਆਹ ਜਿਹੜੇ ਗਰਾਰੇ ਆ, ਚੌੜੇ ਬਹੁਤ ਕਰੇ ਸੀ ਕੰਪਨੀ ਨੇ, ਨਿੱਗਰ ਆ ਗਰਾਰੇ ਸੋਨਾਲੀਕਾ ਵਾਂਗੂ। ਜਿਹੜਾ ਹੁਣ ਸਾਈਡ ਗੇਅਰ ਦੇ ਵਿੱਚ ਨਾ ਤਾਂ ਉਹਦਾ ਪਿਛਲੀ ਹਾਂਡੀ ਜਿਹੜੀ ਆ ਬਹੁਤ ਮਹਿੰਗੀ, 35-40 ਹਜ਼ਾਰ ਰੁਪਏ ਤੱਕ ਚਲੇਗੀ। ਹਾਂਡੀ ਤਾਂ ਪਹਿਲਾਂ ਇਹਨਾਂ ਦੀ ਨਹੀਂ ਸੀ ਮਿਲਦੀ, ਬਾਅਦ 'ਚ ਹੁਣ ਸਾਈਡ ਗੇਅਰ ਕਰਤਾ। ਜਾਂ ਤਾਂ ਕੰਪਨੀਆਂ ਸਮਾਨ ਤਗੜਾ ਬਣਾਉਣ, ਹਾਂਡੀਆਂ, ਡਿਫਰੈਂਸ਼ੀਅਲ ਹਾਂਡੀਆਂ, ਇਹ ਚੀਜ਼ਾਂ ਦਾ ਧਿਆਨ ਦੇਣ, ਜਿਹੜੀਆਂ ਚੀਜ਼ਾਂ ਟੁੱਟਣ ਨਾ। ਜੇ ਉਹੀ ਹਾਲ ਬੇਹਾਲ ਜ਼ਿਮੀਂਦਾਰ ਦਾ ਸਮਾਨ ਤੋਂ ਪੈਣਾ, ਫਿਰ ਬਹੁਤ ਔਖਾ। ਇੱਕ ਸਵਰਾਜ, ਇਹ ਟਾਈਗਰ ਚ ਇੰਜਣ ਸੀ ਨਾ, ਇਹ ਕਿਹੜੇ ਚ ਸੀਗਾ?
ये टाइगर वाला नहीं है।
ਹਾਂ। ਹੁਣ ਇੰਜਣ ਪੂਰਾ ਦੇਣ ਲੱਗੇ ਸੀ ਬਾਈ ਨੂੰ, ਅਸੀਂ ਵੀ ਹੁਣ ਧਿਆਨ ਕਰਿਆ, ਦੋ ਟੈਪਟਾਂ ਟੁੱਟੀਆਂ ਨਿਕਲੀਆਂ, ਇੱਕ ਦੇ ਸਟੱਡ ਟੁੱਟੇ ਨਿਕਲੇ, ਇੱਕ ਦੀ ਟੈਪ ਟੁੱਟੀ ਨਿਕਲੀ। ਕਈ ਵਾਰ ਬੇਗੌਰੀ ਇੱਥੇ ਜ਼ਿਆਦਾ ਕੰਮ 'ਚ ਵੀ ਹੋ ਜਾਂਦੀ ਆ। ਤੇ ਆਜੋ ਬਾਕੀ ਅੱਗੇ ਤੁਹਾਨੂੰ ਸਾਰੀ ਡਿਟੇਲ ਦਿੰਨੇ ਆ ਵੀ ਕੀ ਕੰਮ ਹੋਈ ਜਾਂਦਾ। ਆਹ ਦੇਖੋ, ਆਹ ਟੈਪਟ ਜਿਹੜੀ ਮੁੰਡਾ ਖੋਲ੍ਹਣ ਦਾ, ਕਰੈਕ ਹੋਈ ਪਈ ਹੈ ਇਹਦੀ ਘੋੜੀ। ਘੋੜੀ ਟੁੱਟ ਗਈ। ਆਹ ਬਿਮਾਰੀ ਇਹਨੂੰ ਅਰਜਨ ਨੂੰ ਆਮ ਪੈਂਦੀ ਆ। ਦੇਖੋ, ਇਹ ਚੱਕ ਹੋ ਗਿਆ ਨਾ ਆਪਣਾ, ਹੁਣ ਟੈਪਟ ਦੀ ਘੋੜੀ ਪਾੜ ਗਈ। ਇਹਦੇ ਕਰਕੇ ਜਿਹੜਾ ਹੈੱਡ ਦਾ, ਇਹਦੀਆਂ ਘੋੜੀਆਂ ਬਹੁਤ ਪਾੜਦੀਆਂ, ਦੇਗੀ ਘੋੜੀਆਂ। ਆ ਦੇਖੋ, ਹੁਣ ਕਈ ਵਾਰ ਚੱਲਦੇ ਕੰਮ 'ਚ ਕੌਣ ਟੈਪਟ ਕਵਰ ਚੰਗੇ ਭਲੇ ਦਾ ਖੋਲ੍ਹਦਾ, ਅਗਲਾ ਕਹਿੰਦਾ ਐਵੇਂ ਚੱਲਦੇ ਟਰੈਕਟਰ ਦਾ ਟੈਪਟ ਕਵਰ ਖੋਲ੍ਹ ਲਈ। ਆਹ ਦੇਖੋ, ਅਸੀਂ ਵੀ ਇੰਜਣ ਐ ਦੇ ਦੇਣਾ ਸੀ ਤੇ ਸਟਾਰਟ ਤੇ ਅਸੀਂ ਵੀ ਇਸ ਤਰ੍ਹਾਂ ਹੀ, ਕਈ ਵਾਰ ਆਵਾਜ਼ ਤੋਂ ਨਹੀਂ ਪਤਾ ਲੱਗਦਾ। ਹਾਂ, ਇੰਨੀ ਕੁ ਟਾਈਟ ਹੋਈ ਪਈ ਇਹਦੇ 'ਚ। ਆਹ ਟੈਪਟ ਟੁੱਟੀ ਹੋਈ ਹੈ ਤਾਂ ਫਸੀ ਹੋਈ ਹੈ। ਇੱਥੋਂ ਹੀ ਇਹ ਜਿਹੜਾ ਬਿਮਾਰੀ ਪੈਂਦੀ ਜਿਹੜੀ ਹੈੱਡ ਨੂੰ, ਇੱਥੋਂ ਹੀ ਇਹਦਾ ਹੈੱਡ ਟੁੱਟਦਾ। ਦੇਖ ਆਪਣਾ ਇਸ ਤਰ੍ਹਾਂ ਹੀ ਕੰਮ ਚੱਲਦਾ, ਟੈਪਟ ਕੱਢੇ ਬਿਨਾਂ ਹੀ। ਇੱਕ ਵਾਰੀ ਆਪਾਂ ਐਂ ਖੋਲ੍ਹ ਲਈਏ, ਨਟ ਖੁੱਲ੍ਹ ਜਾਣਾ ਸਾਈਡ ਤੋਂ ਸਟੱਡ। ਸਟੱਡ ਖੋਲ੍ਹ ਲਈਏ, ਖੋਲ੍ਹ ਖੋਲ੍ਹ ਫਟਾਫਟ, ਜੋ ਕਰਨਾ ਖੋਲ੍ਹ ਲਾ। ਹੁਣ ਅਗਲਾ ਕੰਮ ਖੋਲ੍ਹਣ ਖੋਲ੍ਹਣ ਲੱਗੇ ਆ ਇਹਦਾ ਹੈੱਡ। ਹੈੱਡ ਰਹਿ ਗਿਆ ਸਾਡਾ, ਫੋਰਮੈਨ ਰਾਜੂ ਲੱਗਾ ਫਟਾਫਟ। ਪਰ ਇਹਦੀ ਸਪੀਡ ਬਾਹਲੀ ਮੰਨਣਾ ਵੀ ਫੁਰਤੀ ਆ ਬੰਦੇ 'ਚ। ਕਹਿੰਦੇ ਮੇਰੀ ਥੋੜ੍ਹੀ ਜਿਹੀ ਸਪੀਡ ਕਈ ਵਾਰ ਦਬ ਜਾਂਦੀ ਹੈ, ਬੰਦੇ ਦੀ ਬਾਹਲੀ ਆ। ਖੋਲ੍ਹਣ ਵਾਲੇ ਕੰਮ 'ਚ ਤਾਂ ਮੂਹਰੇ ਰਹਿੰਦਾ ਇਹ। ਭਾਵੇਂ ਚੀਜ਼ ਚੰਗੀ ਭਲੀ ਖੁਲ੍ਹਾ ਲਓ, ਭਾਵੇਂ ਬੰਦ ਖੁਲ੍ਹਾ ਲਓ, ਖੋਲ੍ਹਣ ਦਾ ਪਤਾ, ਬੰਨ੍ਹਣ ਵਾਲੇ ਕੰਮ ਨਹੀਂ। ਖੋਲ੍ਹਣ ਵਾਲਾ ਕੰਮ ਇਹਨੂੰ ਤਕਰੀਬਨ ਸਾਰੇ ਆਉਂਦੇ ਆ। ਨਹੀਂ ਰਾਜੂ, ਖੋਲ੍ਹ ਖੋਲ੍ਹ ਕੇ ਨਾ ਗਰੇ ਲਾਏ ਪਏ ਨੇ, ਗਰੇ। ਤੇ ਗਰਦਾਂ।
ਡਰਿੱਲ ਨੂੰ ਹੱਥ ਨਹੀਂ ਲੱਗਦਾ। ਨਿਕਲਣੇ ਚੰਗਿਆੜੇ ਦੋਸਤੋ। ਫੇਰ ਬਾਈ ਕਹਿੰਦੇ ਫੋਨ ਨਹੀਂ ਚੱਕਦੇ, ਫੋਨ ਦੱਸੋ ਕੀ ਚੱਕੀਏ। ਇਹ ਕਿਹੜਾ ਵੀ ਆਪਣੀ ਦਫ਼ਤਰੀ ਜੌਬ ਆ, ਹੈਂ? ਜਿਹੜਾ ਦਫ਼ਤਰ 'ਚ ਬੈਠੇ ਆ ਵੀ ਏਸੀ ਲਾ ਕੇ, ਵੀ ਫੋਨ ਨਹੀਂ ਚੱਕਦੇ ਬਈ, ਇਹ ਏਸੀ ਥੱਲੇ ਬੈਠੇ ਆ। ਇਹ ਕਿਹੜਾ ਵੀਰੇ ਬਾਣਿਆਂ ਵਾਂਗੂ, ਆੜ੍ਹਤੀ ਵਾਂਗੂ ਜਿੱਥੇ ਦਫ਼ਤਰਾਂ 'ਚ ਬੈਠੇ ਆ। ਚੱਲ ਚੱਲ, ਸਾਡੇ ਨਾਲ ਤਾਂ ਬੰਦੇ ਵੀ ਤੰਗ ਤੇ ਅਸੀਂ ਵੀ ਤੰਗ, ਜਿਹੜਾ ਸਾਡੇ ਨਾਲ ਆ ਉਹ ਵੀ ਤੰਗ, ਉਹ ਵੀ ਨਹੀਂ ਸੌਖਾ ਰਹਿ ਸਕਦਾ। ਸੌਖਾ ਰਹਿਣ ਨਹੀਂ ਦਿੰਦੇ ਬੰਦੇ ਨੂੰ ਅਸੀਂ। ਹਾਂ ਵੀ ਚੱਲ ਫੜਾ, ਥੱਲਿਓਂ ਘੁੰਮ ਗਿਆ ਨਟ, ਥੱਲਿਓਂ ਘੁੰਮ ਗਿਆ ਬਾਈ। ਹਾਂ ਚੱਲ, ਹਾਂ, ਆਰਾਮ ਨਾਲ, ਆਰਾਮ ਨਾਲ। ਆਹ ਦੇਖੋ ਜੀ, ਪੁਸ਼ ਰਡਾਂ ਕੱਢੀਆਂ ਨਹੀਂ ਅਸੀਂ, ਹੈੱਡ ਚੱਕਣ ਲੱਗੇ ਆ। ਉਹਦਾ ਕਾਰਨ ਕੀ ਆ ਵੀ ਆਹ ਟੈਪਟ ਨਹੀਂ ਚੱਕੀ ਜਾਣ ਦੀ। ਇਹ ਥੱਲੇ ਕੋਈ ਪੈਪ ਲੱਗੀ ਇਹਦੇ। ਚੱਕ, ਚੱਕ, ਚੱਕ। ਉਹ ਪੁਸ਼ ਰਡਾਂ ਕਰਕੇ ਨਹੀਂ ਸੀ ਆਉਂਦਾ ਹੈੱਡ। ਉਹਨਾਂ ਲੈ ਮੇਰੇ ਵੱਲ ਨੂੰ, ਇੱਧਰ ਰੱਖ ਲੈ ਹੈੱਡ। ਆਣ ਦੇ ਥੱਲੇ, ਥੱਲੇ ਜਾਣ ਦੇ। ਹਾਂ, ਚੱਲ ਜੀ। ਇਹਦਾ ਵੀ ਕੰਮ ਹੋ ਜਾਣਾ ਸੀ ਥੋੜ੍ਹੇ ਚਿਰ ਨੂੰ, ਜੇ ਟੈਪਟ ਇਹਦੀ ਚੱਲਦੀ ਰਹਿੰਦੀ ਤੇ ਹੈੱਡ ਇਹਦਾ ਵੀ ਪਾੜ ਜਾਣਾ ਸੀ। ਉਹ ਟੈਪਟਾਂ ਪਾੜ ਜਾਂਦੀਆਂ, ਬੰਦੇ ਗੌਰ ਕਰਦੇ ਨਹੀਂ। ਉਹ ਟੈਪਟ ਕਿਤੇ ਘੋੜੀ ਪਾੜ ਗਈ ਬਾਲ, ਤਾਂ ਹੀ ਇਹਦਾ ਹੈੱਡ ਦਾ ਨੁਕਸਾਨ ਹੁੰਦਾ। ਮਾੜੀ ਜਿਹਾ ਟੈਪਟਾਂ ਦੀਆਂ ਥੋੜ੍ਹੇ ਚਿਰ ਬਾਅਦ ਜਿਹੜੇ ਕੰਮ ਟਰੈਕਟਰ ਜ਼ਿਆਦਾ ਲੋਡ ਤੇ ਚੱਲਦੇ ਆ ਤਾਂ ਬਾਈ ਦੇਖਦੇ ਰਿਹਾ ਕਰੋ। ਹੁਣ ਮਾੜਾ ਜਿਹਾ ਪੱਖਾ ਲਾਇਆ ਅੰਦਰੋਂ, ਬਾਈਆਂ ਤੋਂ ਲੁਹਾ ਕੇ ਇੱਧਰ ਲਵਾਇਆ, ਤਾਂ ਥੋੜ੍ਹੀ ਜਾਨ 'ਚ ਜਾਨ ਆਈ ਆ। ਤੇ ਚੱਲਦੇ ਆਂ ਅਗਲੀ ਕਾਰਵਾਈ ਵੱਲ। ਹੁਣ ਖੋਲ੍ਹੀਏ ਵੀਲ, ਵੀਲ ਦੇ ਪਾਈਏ ਕੜਾਕੇ। ਜੇ ਸਿਆਲ 'ਚ ਮਿੰਟ 'ਚ ਗੋਟੀ ਰੋਕ ਲਈਦੀ, ਹੁਣ ਗਰਮੀਆਂ 'ਚ ਗੋਟੀ ਨੂੰ ਵੀ ਨਹੀਂ ਹੱਥ ਲੱਗਦਾ। ਸਿਆਲ 'ਚ ਤਾਂ ਚੱਲਦੀ ਡਰਿੱਲ ਰੋਕ ਲਈਦੀ ਆ, ਚੱਲ ਹੱਥ ਲਾ ਕੇ ਫਟਾਫਟ ਰੋਕ ਲਈਦੀ। ਹੁਣ ਤੇ ਗਰਮੀਆਂ 'ਚ ਹੱਥ ਲਾ ਕੇ ਕੱਢ ਦਿੰਦੇ। ਇਹ ਆ ਲਓ ਜੀ। ਆ ਲਓ ਜੀ, ਚੱਕੋ ਜੀ।
12-13 ਦੀ ਗੋਟੀ ਬਣਾ ਦੇ ਬਸ। ਆ ਆ ਗਿਆ ਮਿੱਤਰੋ ਇਹਦਾ ਹੈੱਡ ਗੈਸਕਟ। ਹੈੱਡ ਤੂੰ ਖੜ੍ਹ ਜਾ, ਹੱਥ ਨਾ, ਹੱਥ ਹੀ ਫਿਰ ਗਿਆ ਮੇਰੇ ਉਹ। ਰਹਿੰਦੇ ਰਹਿੰਦੇ ਤਾਂ ਚੱਕ ਲਾ, ਪੇਚਕਸ ਨਾਲ ਚੱਕ ਲਾ। ਵੱਢਤਾ ਹੱਥ ਸਾਲੇ ਨੇ ਵੇਖ। ਚੱਕ ਦੋ, ਚੱਕ ਦੋ, ਹੋਈ ਪਈ ਆ ਗਰਮੀ 'ਚ ਬਾਈ। ਹੱਥ ਵੱਢਤਾ ਹੈੱਡ ਗੈਸਕਟ ਨੇ, ਚੀਰਾ ਆ ਗਿਆ ਉਂਗਲੀ ਨੂੰ। ਪਹਿਲਾਂ ਬਾਈ ਦੀ ਉਂਗਲੀ ਵੱਢੀ ਗਈ। ਇਹ ਬਲੀ ਮੰਗਣ ਡਏ ਇੰਜਣ ਦੋਵੇਂ, ਪਹਿਲਾਂ ਉਹਨੇ ਬਲੀ ਮੰਗੀ ਆ। ਹੈਂ, ਕਹਿੰਦੇ ਨੇ ਬਲੀ, ਉਹ ਹਿੰਦੀ ਫਿਲਮਾਂ 'ਚ ਕਹਿੰਦੇ ਬਲੀ ਮੰਗਦਾ। ਆਹ ਲੋ ਜੀ, ਚੱਕ ਦੋ, ਚੱਕ ਦੋ ਕਰ ਦਈਏ। ਆਹ ਲੋ ਜੀ। ਆਹ ਪੜਤੀ ਇਹਦੀ ਸੀਲ ਪਲੇਟ ਹੁਣ। ਆਹ ਆ ਗਈ ਮਿੱਤਰੋ ਸੀਲ ਪਲੇਟ। ਤੇ ਹੁਣ ਹੈੱਡ ਦੇ ਦੋ ਨਟ ਰਹਿ ਗਏ, ਹੈੱਡ ਦੇ ਨਟ ਖੋਲ੍ਹ ਕੇ, ਰਾਡਾਂ ਦੇ ਨਟ ਭਰ ਕੇ ਤੇ ਬਾਈਆਂ ਨੂੰ ਕਰਤਾ ਬਲਾਕ ਵਿਹਲਾ। ਆਹ ਖੋਲ੍ਹਣਾ ਪੈ ਗਿਆ ਕੰਮ ਕਰ, ਲੇਬਰ ਮਿਲ ਨਹੀਂ ਡਈ। ਤੋਂ ਕੇਮ ਦੀ ਗਰਾਰੀ। ਠੀਕ ਆ, ਇਹ ਤੋਂ ਬਾਅਦ ਹੁਣ ਪੰਪ ਦੀ ਬਾਈ ਦੀ ਗੋਟੀ ਫੜਾ। ਚਾਬੀ ਫੜਾ ਦੇ। ਆ ਚਾਬੀ ਤੇ। ਥੋੜਾ ਪਹਿਲਾਂ ਹੀ ਸਾਹ ਚੜ੍ਹ ਗਿਆ। ਫੜਾ ਉਹਨੇ। ਉਹ ਖੁੱਲੂ ਚਾਬੀ। ਫਿਲਟਰ ਲੈ ਜਾਂਦਾ। ਲੈ ਲੈ ਫਿਲਟਰ ਲਵਾ ਇੱਕ ਆਪਦੇ। ਡੀਜ਼ਲ ਸਹੀ ਆ ਤੇਰੇ। ਮਾਤਾ ਖੜ੍ਹ ਜਾ, ਮਾੜਾ ਕੰਮ ਕਰ ਲਈਏ, ਲੈ ਜੀ। ਆਹ ਕੰਮ ਕਰ ਲਈਏ ਮਾੜਾ ਜਿਹਾ। 744 ਦਾ ਇੰਜਣ ਦੋਸਤੋ, ਬਹੁਤ ਵਧੀਆ ਇੱਕ ਇੰਜਣ ਖੋਲ੍ਹਿਆ, ਸਮਝ ਲਓ ਵੀ ਬ੍ਰਾਂਡ ਨਿਊ ਹੀ ਆ। ਇੱਕ ਮਾਡਲ ਵੀ ਕਾਫੀ ਉੱਚਾ, ਹੁਣ ਇੱਥੇ ਪਰਛਾਵਾਂ ਜਿਹਾ ਪਈ ਜਾਂਦਾ, ਨਹੀਂ ਪਤਾ ਲੱਗਦਾ। 20 ਤੋਂ ਉੱਚਾ ਉੱਚਾ ਮਾਡਲ ਹੀ ਹੋਊਗਾ ਇੰਜਣ। ਬਹੁਤ ਵਧੀਆ ਸੀਲਡ ਇੰਜਣ ਪਿਆ, ਸੁੱਕਾ ਇੰਜਣ ਆ। ਜੇ ਕਿਸੇ ਵੀਰ ਨੇ ਮੰਨ ਲਓ ਉੱਚੇ ਮਾਡਲ ਦਾ ਇੰਜਣ ਧਰਨਾ ਹੋਵੇ ਸਵਰਾਜ ਦੇ ਵਿੱਚ, ਤੇ ਬਹੁਤ ਸਾਫ ਸੁਥਰਾ ਇੰਜਣ ਸਵਰਾਜ ਦਾ। ਨਾਲੇ ਇਹਨਾਂ 'ਚ ਟੈਪਟ ਕਵਰਾਂ ਦਾ, ਜਿਹੜੇ ਨਵੇਂ ਮਾਡਲ ਦੇ ਟੈਪਟ ਕਵਰ ਆ ਗਏ, ਉਹ ਇੰਜਣ ਸੁੱਕਾ ਪਿਆ ਇੰਜਣ ਵੀ ਸਾਰਾ। ਡਬਲ ਪੰਪ ਦੇ ਵਿੱਚ ਤੁਸੀਂ ਪਾਵਰ ਵੀ ਕਰ ਸਕਦੇ ਹੋ, ਆਪਸ਼ਨ ਪਹਿਲਾਂ ਹੀ ਦਿੱਤੀ ਹੋਈ ਆ ਪਾਵਰ ਦੀ ਤੇ ਲਿਫਟ ਦੀ, ਕੋਈ ਤੁਹਾਨੂੰ ਬਦਲਣਾ ਨਹੀਂ ਪੈਣਾ। ਬਹੁਤ ਵਧੀਆ ਇੰਜਣ 744 ਦਾ ਆ ਚੁੱਕਿਆ। ਜੇ ਕਿਸੇ ਵੀਰ ਨੂੰ ਲੋੜ ਹੋਵੇ ਬਾਈ ਜੀ, ਪੇਜ ਫੋਲੋ ਕਰ ਲਓ, ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਡਬਲ ਕਲੱਚ ਹੈ ਤੇ ਜੇ ਕਿਸੇ ਨੇ ਕਲੱਚ ਨਾਲ ਡਬਲ ਲੈਣਾ ਤਾਂ ਤਾਂ ਵੀ ਮਿਲ ਜੂਗਾ, ਜੇ ਇਕੱਲਾ ਇੰਜਣ ਲੈਣਾ ਤਾਂ ਇੰਜਣ ਵੀ। ਟਾਈਪ 3 ਨੋਜ਼ਲ ਹੈ, ਜਿਹੜੀ ਲੇਟੈਸਟ ਮਾਡਲ ਜਮਾਂ, ਹਾਲੇ ਤੱਕ ਕੋਈ ਵੀ ਪਾਰਟ ਜਿਹੜਾ ਇੰਜਣ ਦਾ ਕਿਸੇ ਨੂੰ ਚਾਬੀ ਨਹੀਂ ਲੱਗੀ। ਬਾਕੀ ਤਸੱਲੀ ਤੁਸੀਂ ਆਪ ਕਰਨੀ ਹੈ, ਸਾਡਾ ਕੰਮ ਹੈ ਇਨਫੋਰਮੇਸ਼ਨ ਦੇਣਾ। ਦੋਸਤੋ, ਵੀਡੀਓ ਚੰਗੀ ਲੱਗੇ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ। ਧੰਨਵਾਦ ਜੀ।